ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਨੌਜਵਾਨ ਵੀ ਖੇਡਾਂ ਦੇ ਵਿੱਚ ਆਪਣਾ ਜੋਸ਼ ਦਿਖਾ ਪੰਜਾਬ 'ਚ ਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕਰਦੇ ਨਜ਼ਰ ਆ ਰਹੇ ਹਨ। ਅਤੇ ਜੇਕਰ ਗੱਲ ਕਰੀਏ ਤਾਂ ਜ਼ਿਲ੍ਹਾ ਫਰੀਦਕੋਟ ਦੇ ਨਹਿਰੂ ਸਟੇਡੀਅਮ ਦੀ, ਜਿਸ ਦੇ ਹਾਲਾਤਾਂ ਤੋਂ ਸਭ ਜਾਣੂ ਹੀ ਹਨ। ਹਾਲਾਤਾਂ ਦੀਆਂ ਵੀਡੀਓਜ਼ ਕਈ ਵਾਰ ਵਾਇਰਲ ਹੋਈਆਂ ਹਨ ਅਤੇ ਬੀਤੇ ਕੁਝ ਦਿਨ ਪਹਿਲਾਂ ਸਾਡੇ ਪੱਤਰਕਾਰ ਭਾਈਚਾਰੇ ਵੱਲੋਂ ਹਾਲਾਤਾਂ ਦੀ ਨਿਊਜ਼ ਕਵਰ ਕਰ ਪਬਲਿਸ਼ ਕੀਤੀ ਗਈ ਸੀ, ਜਿਸ ਸੰਬੰਧੀ ਅੱਜ ਫਰੀਦਕੋਟ ਦੇ ਜ਼ਿਲ੍ਹਾ ਖੇਡ ਅਫਸਰ ਬਲਜਿੰਦਰ ਸਿੰਘ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਨਹਿਰੂ ਸਟੇਡੀਅਮ ਦੇ ਹਾਲਾਤਾਂ ਤੋਂ ਜਾਣੂ ਕਰਵਾਇਆ ਗਿਆ, ਜਿਸ ਦੇ ਦੌਰਾਨ ਪੋਲ ਖੋਲ ਕਰ ਨਹਿਰੂ ਸਟੇਡੀਅਮ ਦੇ ਵਿੱਚ ਪਾਈਆਂ ਜਾ ਰਹੀਆਂ ਕਮੀਆਂ ਅਤੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਖਿਡਾਰੀਆਂ ਦੇ ਲਈ ਉਪਰਾਲੇ ਵੀ ਸਾਂਝੇ ਕੀਤੇ ਗਏ।
ਪਹਿਲਾਂ ਤਾਂ ਸਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਜਿਹੜਾ ਧੰਨਵਾਦ ਹੈ, ਤੁਹਾਡਾ ਸਵਾਗਤ ਵੀ ਹੈ ਵੀ ਤੁਸੀਂ ਸਾਡੇ ਬੜੇ ਇੱਕ ਛੋਟੇ ਜਿਹੇ ਮੈਸੇਜ ਤੇ, ਸਾਡੇ ਸੱਦੇ ਤੇ ਇੱਥੇ ਪਹੁੰਚੇ ਹੋ ਸਾਰੇ। ਸੋ ਕਹਿੰਦੇ ਬੰਦਾ ਜ਼ਿੰਦਗੀ ਦੇ ਵਿੱਚ ਜੋ ਵੀ ਕਰਦਾ, ਉਹਦਾ ਕੋਈ ਨਾ ਕੋਈ ਏਮ ਜ਼ਰੂਰ ਹੁੰਦਾ, ਮੋਟਿਵ ਹੁੰਦਾ। ਸੋ ਅੱਜ ਜਿਹੜੀ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦਾ ਵੀ ਮੇਨ ਇੱਕ ਮੋਟਿਵ ਇਹ ਹੈ ਵੀ ਸਾਡੇ ਫਰੀਦਕੋਟ ਸ਼ਹਿਰ ਦੇ ਕੁਛ ਜਿਹੜੇ ਸਮਾਜ ਸੇਵੀ ਹੈ ਜਾਂ ਜਿਹੜੇ ਪੁਰਾਣੇ ਸੀਨੀਅਰ ਪਲੇਅਰ ਹੈ, ਕੋਈ ਸਪੋਰਟਸ ਪ੍ਰਮੋਟਰ ਹੈ, ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇੱਕ ਦੁੱਖ ਹੈ ਜਾਂ ਗੁੱਸਾ ਵੀ ਜਿਹੜਾ ਨਹਿਰੂ ਸਟੇਡੀਅਮ ਫਰੀਦਕੋਟ ਹੈ, ਉਸ ਦੀ ਪ੍ਰੋਪਰ ਕੇਅਰ ਜਾਂ ਮੇਨਟੇਨੈਂਸ ਨਹੀਂ ਹੋ ਰਹੀ। ਸੋ ਮੈਂ ਉਹਨਾਂ ਦੇ ਜਿਹੜੇ ਇਸ ਤਰ੍ਹਾਂ ਦੀ ਜਿਹੜਾ ਕ੍ਰਿਟਿਸਿਜ਼ਮ ਹੈ, ਉਹਨੂੰ ਪੋਜ਼ੀਟਿਵ ਤਰੀਕੇ ਦੇ ਨਾਲ ਲੈਂਦਾ ਤੇ ਮੈਂ ਸਿਰਫ ਇੱਕ ਰਿਕੁਐਸਟ ਕਰਦਾ ਵਾਂ ਸਾਰੇ ਇਲੈਕਟ੍ਰੋਨਿਕ ਮੀਡੀਆ ਨੂੰ ਜਾਂ ਪ੍ਰਿੰਟ ਮੀਡੀਆ ਨੂੰ ਵੀ, ਜਦੋਂ ਵੀ ਤੁਸੀਂ ਕੋਈ ਇਸ ਤਰ੍ਹਾਂ ਦੀ ਜਿਹੜਾ ਹੈਗਾ ਨਿਊਜ਼ ਚਲਾਉਂਦੇ ਹੋ ਜਾਂ ਨਿਊਜ਼ ਛਾਪਦੇ ਹੋ, ਤੇ ਸਾਡਾ ਪੱਖ ਜ਼ਰੂਰ ਲਵੋ, ਕਿਉਂਕਿ ਬਹੁਤ ਸਾਰੀਆਂ ਗੱਲਾਂ ਕਈ ਵਾਰੀ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਸਾਡੇ ਵੀ ਜਿਹੜਾ ਹੈਗਾ ਉਹਦੇ ਕੰਟਰੋਲ 'ਚ ਨਹੀਂ ਹੁੰਦੀਆਂ, ਜਿਸ ਦੇ ਕਰਕੇ ਕਈ ਵਾਰੀ ਨਾ ਚਾਹੁੰਦੇ ਹੋਏ ਵੀ ਜਿਹੜਾ ਕੋਈ ਕੰਮ ਹੈ, ਚਾਹੇ ਉਹ ਗਰਾਊਂਡ ਦੇ ਨਾਲ ਰਿਲੇਟਡ ਹੈ, ਟੂਰਨਾਮੈਂਟ ਦੇ ਨਾਲ, ਸਪੋਰਟਸ ਦੇ ਨਾਲ, ਜਾਂ ਜਿਹੜਾ ਗਰਾਊਂਡਾਂ ਦੀ ਮੇਨਟੇਨੈਂਸ ਤੇ ਕੇਅਰ ਦੇ ਨਾਲ ਰਿਲੇਟਡ ਹੈ, ਉਹ ਨਾ ਚਾਹੁੰਦੇ ਵੀ ਲੇਟ ਹੋ ਜਾਂਦਾ। ਸੋ ਜਿਹੜਾ ਕੰਮ ਕਈ ਵਾਰੀ ਦੋ ਦਿਨ ਦੇ ਵਿੱਚ ਉਹਨਾਂ ਨੂੰ ਦਸ ਦਿਨ ਲੱਗ ਜਾਂਦੇ ਆ। ਸੋ ਉਹਦੇ ਇੱਕ ਪਾਰਟਿਕੂਲਰ ਜਿਹੜਾ ਰੀਜ਼ਨ ਆ, ਮੈਂ ਉਹੀਓ ਰੀਜ਼ਨ ਦੱਸਣ ਦੇ ਲਈ ਮੇਨ ਇਹ ਜਿਹੜਾ ਹੈਗਾ ਪ੍ਰੈਸ ਕਾਨਫਰੰਸ ਜਿਹੜਾ ਅਰੇਂਜ ਕੀਤੀ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵੀ ਦੱਸੂੰਗਾ ਵੀ ਜਿਹੜੇ ਪਿਛਲੇ ਤਿੰਨ ਸਾਲ ਹੈ ਇਸ ਪੰਜਾਬ ਸਰਕਾਰ ਦੇ ਤੇ ਸਾਡੇ ਜਿਹੜੇ ਮਾਨਯੋਗ ਐਮਐਲਏ ਸਾਹਿਬ ਹੈ ਸਰਦਾਰ ਗੁਰਦੇਵ ਸਿੰਘ ਸੇਖੋਂ ਜੀ, ਸਾਡੇ ਮਾਨਯੋਗ ਸਪੀਕਰ ਸਾਹਿਬ ਜਾਂ ਜਿਹੜੇ ਦੂਸਰੇ ਐਮਐਲਏ ਸਾਹਿਬ ਨੇ ਅਮੋਲਕ ਜੀ, ਉਹਨਾਂ ਦੇ ਕੰਟਰੀਬਿਊਸ਼ਨ ਦੇ ਨਾਲ ਅਸੀਂ ਜਿਹੜਾ ਹੈਗਾ ਆਪਣੇ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਕੀ ਕੀ ਅਪਗ੍ਰੇਡ ਕੀਤਾ ਤੇ ਅਸੀਂ ਕੀ ਕੀ ਅਪਗ੍ਰੇਡ ਕਰਨ ਦੇ ਲਈ ਜਿਹੜੇ ਪ੍ਰਪੋਜ਼ਲ ਤਿਆਰ ਕਰਕੇ ਭੇਜੇ। ਠੀਕ ਹੈ ਜੀ। ਸੋ ਪਹਿਲਾਂ ਮੈਂ ਆਪਦਾ ਪੱਖ ਰੱਖ ਦੇਣਾ, ਉਸ ਤੋਂ ਬਾਅਦ ਮੈਂ ਜੋ ਵੀ ਤੁਹਾਡੇ ਮਨ ਦੇ ਵਿੱਚ ਕੁਐਸਚਨ ਹੈ ਤੁਸੀਂ ਮੈਨੂੰ ਪੁੱਛ ਲਿਓ, ਮੈਂ ਉਹਦਾ ਕੋਸ਼ਿਸ਼ ਕਰੂੰਗਾ ਵਧੀਆ ਤਰੀਕੇ ਨਾਲ ਜਿਹੜਾ ਜਵਾਬ ਦੇਣ ਦੀ। ਸੋ ਸਭ ਤੋਂ ਪਹਿਲਾਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਜਿਹੜਾ ਨਹਿਰੂ ਸਟੇਡੀਅਮ ਫਰੀਦਕੋਟ ਹੈ, ਜਿਸ ਦੇ ਵਿੱਚ ਆਪਾਂ ਬੈਠੇ ਆ, ਮੇਰਾ ਆਫਿਸ ਹੈ, ਇਹ ਬਹੁਤ ਪੁਰਾਣੀ ਬਿਲਡਿੰਗ ਹੈ, ਜਿਹਦਾ ਥੱਲੇ ਨੀਂਹ ਪੱਥਰ ਲੱਗਾ ਵੀ ਉੱਨੀ ਸੌ ਪੰਜਾਹ ਤੋਂ ਪਹਿਲਾਂ ਦੀ ਇਹ ਬਿਲਡਿੰਗ ਤੇ ਜਿਹੜੀਆਂ ਗਰਾਊਂਡਾਂ ਬਣੀਆਂ ਹੋਈਆਂ। ਟਾਈਮ ਟੂ ਟਾਈਮ ਇਹਦੀ ਜਿਹੜੀ ਕੇਅਰ ਤੇ ਮੇਨਟੇਨੈਂਸ ਹੁੰਦੀ ਰਹੀ ਹੈ, ਇਹਨੂੰ ਕਿਤੇ ਨਾ ਕਿਤੇ ਅਪਗ੍ਰੇਡ ਵੀ ਕੀਤਾ ਜਾਂਦਾ ਰਿਹਾ। ਪਰ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਜਿਹੜਾ ਨਹਿਰੂ ਸਟੇਡੀਅਮ ਹੈ, ਅੱਜ ਦੀ ਡੇਟ ਦੇ ਵਿੱਚ ਇਸ ਦਾ ਜਿਹੜਾ ਗਰਾਊਂਡ ਲੈਵਲ ਹੈ ਉਹ ਸੜਕ ਤੋਂ ਬਹੁਤ ਜ਼ਿਆਦਾ ਨੀਵਾਂ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਬਰਸਾਤ ਦਾ ਮੌਸਮ ਚੱਲ ਰਿਹਾ, ਜਦੋਂ ਵੀ ਮੀਂਹ ਪੈਂਦੇ ਆ ਤੇ ਨਹਿਰੂ ਸਟੇਡੀਅਮ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ ਹੈ, ਜਿਸ ਕਾਰਨ ਸਾਨੂੰ ਗਰਾਊਂਡ ਦਾ ਘਾਹ ਕੱਟਣ ਦੇ ਵਿੱਚ ਜਾਂ ਜਿਹੜਾ ਹੈਗਾ ਮਸ਼ੀਨ ਚਲਾਉਣ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ, ਜਿਸ ਦੇ ਕਾਰਨ ਆਹ ਵਾਲੇ ਮੌਸਮ ਦੇ ਵਿੱਚ ਜਿਹੜਾ ਹੈਗਾ ਗਰਾਊਂਡ ਨੂੰ ਕੇਅਰ ਕਰਨ ਦੇ ਵਿੱਚ, ਉਹਦੀ ਮੇਨਟੇਨੈਂਸ ਦੇ ਵਿੱਚ ਪ੍ਰੋਬਲਮ ਆਉਂਦੀ, ਕਈ ਵਾਰੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਸੋ ਪਹਿਲਾ ਰੀਜ਼ਨ ਤਾਂ ਇਹ ਹੈ, ਜਦੋਂ ਵੀ ਕੋਈ ਤੁਸੀਂ ਦੇਖਿਆ ਹੋਊਗਾ ਵੀ ਕਈ ਵਾਰੀ ਪੰਦਰਾਂ ਅਗਸਤ, ਛੱਬੀ ਜਨਵਰੀ ਤੇ ਵੀ ਬਾਰਿਸ਼ ਹੋ ਜਾਂਦੀ ਹੈ ਤੇ ਗਰਾਊਂਡ ਦੇ ਵਿੱਚ ਪਾਣੀ ਖੜ੍ਹ ਜਾਂਦਾ। ਗਰਾਊਂਡ ਦਾ ਜਿਹੜਾ ਸੀਪੇਜ ਦਾ ਜਿਹੜਾ ਪ੍ਰਬੰਧ ਪ੍ਰੋਪਰ ਹੈ ਨਹੀਂ ਅਜੇ ਤੱਕ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕੱਲ੍ਹ ਪਰਸੋਂ ਅਸੀਂ ਸੋਇਲ ਐਂਡ ਕੰਜ਼ਰਵੇਸ਼ਨ ਡਿਪਾਰਟਮੈਂਟ ਦੇ ਨਾਲ ਵੀ ਜਿਹੜਾ ਕੋਆਰਡੀਨੇਟ ਕੀਤਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਇਹਦਾ ਇੱਕ ਪ੍ਰੋਪਰ ਪ੍ਰੋਸੀਜਰ ਦੱਸੋ ਤੇ ਉਹਦਾ ਸਾਨੂੰ ਐਸਟੀਮੇਟ ਬਣਾ ਕੇ ਦਿਓ, ਅਸੀਂ ਆਪਣੇ ਹੈੱਡ ਆਫਿਸ ਭੇਜੀਏ ਤਾਂ ਕਿ ਜਿਹੜਾ ਇਹ ਪ੍ਰੋਬਲਮ ਹੈ ਇਸ ਨੂੰ ਕਾਫੀ ਹੱਦ ਤੱਕ ਸੌਰਟ ਆਊਟ ਕੀਤਾ ਜਾ ਸਕੇ। ਸੋ ਜਿਹਦੇ ਕਰਕੇ ਤੁਸੀਂ ਦੇਖੋ, ਜੇ ਕਿਤੇ ਚਲੇ ਜਾਓ, ਮੈਂ ਨਹੀਂ ਕਹਿੰਦਾ ਵੀ ਮੈਂ ਆਪਦੇ ਤੋਂ ਜਿਹੜਾ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ ਵਾਂ। ਤੁਸੀਂ ਨਹਿਰੂ ਸਟੇਡੀਅਮ ਦੀ ਜਗ੍ਹਾ ਕਾਲਜ ਚਲੇ ਜਾਓ, ਤੁਸੀਂ ਕਿਸੇ ਸਕੂਲ ਚਲੇ ਜਾਓ, ਤੁਸੀਂ ਦੇਖੋਗੇ ਜਿਹੜਾ ਸਾਨੂੰ ਐਸਟ੍ਰੋਟਰਫ ਸਟੇਡੀਅਮ ਨੂੰ ਜਿਹੜਾ ਰਸਤਾ ਜਾਂਦਾ, ਆਪਾਂ ਮੇਨ ਗੇਟ ਤੋਂ ਐਂਟਰ ਕਰਦੇ ਹਾਂ, ਦੋਨੋਂ ਪਾਸੇ ਕਿੰਨੀਆਂ ਵੱਡੀਆਂ ਵੱਡੀਆਂ ਜਿਹੜਾ ਹੈਗਾ ਘਾਹ ਹੋਇਆ ਪਿਆ, ਜਿਹੜਾ ਹੈਗਾ ਝਾੜੀਆਂ ਹੋਈਆਂ ਪਈਆਂ, ਕਿਉਂਕਿ ਇੱਕ ਤਾਂ ਬਰਸਾਤ ਦਾ ਸੀਜ਼ਨ ਹੈ, ਇਹਦੇ 'ਚ ਵੈਸੇ ਹੀ ਘਾਹ ਜਲਦੀ ਵੱਧ ਜਾਂਦਾ। ਸੋ ਦੂਜੀ ਗੱਲ, ਹਰੇਕ ਮਗਰਲੇ ਵੀਹ ਪੱਚੀ ਦਿਨ ਤੋਂ ਮੈਨੂੰ ਲੱਗਦਾ ਇੱਕ ਦਿਨ ਨਹੀਂ ਪੈਂਦਾ ਨਾ ਪੂਰੀ ਜਿਹੜੀ ਹੈਵੀ ਰੇਨ ਹੋ ਰਹੀ ਹੈ, ਜਿਹਦੇ ਕਰਕੇ ਨਾ ਤਾਂ ਪ੍ਰੋਪਰ ਮਸ਼ੀਨ ਲੱਗਦੀ ਹੈ। ਪਿਛਲੇ ਸ਼ਨੀਵਾਰ ਮੇਰੇ ਕੋਲ ਵੀਡੀਓ ਪਈ, ਮੈਂ ਤੁਹਾਨੂੰ ਪਾ ਦਿੰਦਾ। ਸਾਡੇ ਇੱਥੇ ਆਰਮੀ ਦੀਆਂ ਟੀਮਾਂ ਆਉਂਦੀਆਂ ਨੇ, ਜਿਨ੍ਹਾਂ ਨੇ ਸਾਨੂੰ ਪੈਸੇ ਦਿੱਤੇ ਸਟੇਡੀਅਮ ਦੇ ਯੂਟੀਲਾਈਜ਼ ਦੇ ਲਈ, ਐਸਟ੍ਰੋਟਰਫ ਦੇ ਲਈ ਵੀ ਇਹਦੇ ਲਈ। ਅਸੀਂ ਉਹਨਾਂ ਨਾਲ ਰਿਕੁਐਸਟ ਕੀਤੀ ਵੀ ਤੁਹਾਡੇ ਕੋਲ ਕੋਈ ਇਨਫਰਾਸਟ੍ਰਕਚਰ ਹੈਗਾ ਤੇ ਤੁਸੀਂ ਇੱਥੇ ਜਿਹੜਾ ਹੈਗਾ ਸਾਡੀ ਹੈਲਪ ਕਰੋ। ਉਹਨਾਂ ਨੇ ਆਪਣੇ ਲੈਵਲ ਤੇ ਟਰੈਕਟਰ ਲਿਆਂਦਾ, ਰੀਪਰ ਲਿਆਂਦਾ। ਅਸੀਂ ਸ਼ਨੀਵਾਰ ਇਹਦੇ ਤੇ ਜਿਹੜਾ ਟਰੈਕਟਰ ਚਲਾ ਕੇ ਰੀਪਰ ਮਾਰ ਕੇ ਜਿੰਨਾ ਕੁ ਘਾਹ ਉਹਦੇ ਨਾਲ ਕੱਟਿਆ ਜਾ ਸਕਦਾ ਸੀ, ਉਹਦੇ ਨਾਲ ਕੱਟਣ ਦੀ ਕੋਸ਼ਿਸ਼ ਕੀਤੀ। ਪਰ ਜਿੰਨੀ ਦੇਰ ਉਹ ਬਰੀਕ ਮਸ਼ੀਨ ਨਹੀਂ ਚੱਲਦੀ, ਉਨੀ ਦੇਰ ਇਹ ਪ੍ਰੋਪਰ ਘਾਹ ਨਹੀਂ ਕੱਟਿਆ ਜਾ ਸਕਦਾ। ਮਸ਼ੀਨ ਚਲਾਉਣ ਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਆ, ਉਹ ਬਿਜਲੀ ਵਾਲੀ ਮਸ਼ੀਨ ਹੈ, ਅੰਦਰ ਪਾਣੀ ਖੜਾ, ਗਾਰ ਬਣੀ ਹੈ, ਕਈ ਵਾਰੀ ਕਰੰਟ ਆ ਜਾਂਦਾ। ਕਈ ਵਾਰੀ ਸਾਡੇ ਜਿਹੜੇ ਕਲਾਸ ਫੋਰ EMPLOYEE ਹੈ, ਸੇਵਾਦਾਰ ਨੇ, ਉਹਨਾਂ ਨੂੰ ਕਰੰਟ ਵੀ ਲੱਗਾ, ਕਿਉਂਕਿ ਪਾਣੀ ਦੇ ਵਿੱਚ ਮਸ਼ੀਨ ਚਲਾਉਣੀ ਮੁਸ਼ਕਲ ਆ। ਸਭ ਤੋਂ ਵੱਡੀ ਪ੍ਰੋਬਲਮ ਤਾਂ ਇਹ ਆ, ਉਹਦੇ ਕਰਕੇ ਕਈ ਵਾਰੀ ਜਦੋਂ ਲੇਟ ਹੋ ਜਾਂਦਾ ਆਹ ਮੌਸਮ ਦੇ ਵਿੱਚ। ਅੱਗੇ ਪੰਦਰਾਂ ਅਗਸਤ ਆ ਰਿਹਾ, ਪੰਦਰਾਂ ਅਗਸਤ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਗਰਾਊਂਡ ਦੀ proper levelling plus grass cutting ਦਾ ਕੰਮ ਪੂਰਾ ਕਰਕੇ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਦਿਖਾਉਣਾ, ਤੇ ਤਾਂ ਹੀ ਇੱਥੇ ਜਿਹੜਾ ਫੰਕਸ਼ਨ ਪੂਰਾ ਸਕਸੈਸਫੁਲੀ ਆਰਗੇਨਾਈਜ਼ ਹੋਊਗਾ। ਬਾਈ ਤਰੀਕ ਨੂੰ ਉਹਦੀ ਮੀਟਿੰਗ ਹੈ, ਉਹਦੇ 'ਚ ਸਾਡੀ ਡਿਊਟੀ ਲੱਗ ਜਾਣੀ ਹੈ। ਉਹਦੇ ਲਈ ਅਸੀਂ ਬਾਹਰੋਂ, ਜੇ ਸਾਡੇ ਕੋਲ ਸਟਾਫ ਦੀ ਵੀ ਕਮੀ ਹੈ, ਸੋ ਅਸੀਂ ਬਾਹਰੋਂ ਵੀ ਜਿਹੜਾ ਹੈਗਾ ਦਿਹਾੜੀਏ ਲਿਆ ਕੇ ਇਹਨੂੰ ਸਾਫ਼ ਕਰਾਵਾਂਗੇ। ਪਰ ਪ੍ਰੋਬਲਮ ਕੀ ਹੈ ਸਾਡੇ ਕੋਲ? ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ, ਸਾਡੇ ਕੋਲ ਸਟਾਫ ਦੀ ਕਮੀ ਹੈ। ਆਪਣੇ ਤਿੰਨੇ ਗਰਾਊਂਡਮੈਨ ਬੁਲਾ ਲਓ ਮੈਡਮ, ਉਹਨਾਂ ਨੂੰ ਕਹਿ ਦਿਓ। ਜਿਹੜਾ ਸਾਡੇ ਕੋਲ ਸਟਾਫ ਦੀ ਕਮੀ ਹੈ, ਸਾਡੇ ਕੋਲ ਸਿਰਫ ਪ੍ਰੋਪਰ ਤਿੰਨ ਗਰਾਊਂਡਮੈਨ ਹੈ, ਤਿੰਨੇ ਆਊਟਸੋਰਸਿੰਗ EMPLOYEE ਹੈ, ਕੱਚੇ ਮੁਲਾਜ਼ਮ ਜਿਹੜੇ ਹੁੰਦੇ, ਜਿਨ੍ਹਾਂ ਦੀ ਬੜੀ ਕੰਸੋਲੀਡੇਟ ਸੈਲਰੀ ਹੈ, ਜਿਹੜੇ ਦਸ ਬਾਰਾਂ ਹਜ਼ਾਰ ਰੁਪਏ ਤੇ ਕੰਮ ਕਰ ਰਹੇ ਆ, ਬੈਠੇ ਆ। ਆ ਜਸਵਿੰਦਰ ਸਿੰਘ ਹੈ, ਉਹ ਸਤਪਾਲ ਹੈ, ਇੱਕ ਪਰਮਜੀਤ ਕੁਮਾਰ ਪਰਮੂ, ਤੁਸੀਂ ਜਾਣਦੇ ਜੀ। ਬੈਠ ਜਾਓ। ਪਰਮਜੀਤ ਕੁਮਾਰ ਨੂੰ ਮਾਨਯੋਗ ਸੀਐਮ ਸਾਹਿਬ ਨੇ ਰੱਖਿਆ, ਮੇਰਾ ਸਟੂਡੈਂਟ ਆ, ਜਸਵਿੰਦਰ ਵੀ ਮੇਰਾ ਸਟੂਡੈਂਟ, ਦੋਨੋਂ ਨੈਸ਼ਨਲ ਮੈਡਲਿਸਟ ਨੇ। ਦੇਖੋ ਵੀ ਇੱਕ ਨੈਸ਼ਨਲ ਮੈਡਲਿਸਟ ਕਿਸੇ ਕਾਰਨਾਂ ਕਰਕੇ ਜੌਬ ਨਹੀਂ ਲੈ ਸਕਿਆ ਤੇ ਅੱਜ ਉਹ ਗਰਾਊਂਡਮੈਨ ਦੀ ਜੌਬ ਕਰ ਰਹੇ ਨੇ। ਪਰਮਜੀਤ ਨੂੰ ਸਾਡੇ ਡਿਪਾਰਟਮੈਂਟ ਵੱਲੋਂ ਇੰਸਟਰਕਸ਼ਨਾਂ ਸੀ, ਇੰਡੀਆ ਕੈਂਪਰ ਹੈ, ਅੰਡਰ ਸੋਲਾਂ ਦੀ ਇੰਡੀਆ ਟੀਮ 'ਚ ਵੀ ਰਿਹਾ, ਉਹਨੂੰ ਵੀ ਇਹਦੇ ਤੋਂ ਨਾਲ ਕੋਚਿੰਗ ਦਾ ਕੰਮ ਵੀ ਕਰਾਓ। ਐਸਟ੍ਰੋਟਰਫ ਸਟੇਡੀਅਮ ਦਾ ਮੇਨ ਜਿਹੜਾ ਹੈਗਾ ਸਾਰਾ ਕਰਤਾ ਧਰਤਾ ਇੰਚਾਰਜ, ਸਟੇਡੀਅਮ ਨੂੰ ਖੋਲ੍ਹਣ ਦਾ, ਬੰਦ ਕਰਨ ਦਾ, ਉਹਦੇ 'ਚ ਜਿਹੜੀ ਐਸਟੋ ਮੋਟਰ ਹੈ, ਡਿੱਗ ਭਰਨਾ, ਪਾਣੀ ਲਾਉਣਾ, ਉਹਦੀ ਸਾਫ਼ ਸਫਾਈ, ਸਾਰਾ ਕੰਮ ਨਾਲ ਮੇਰੇ ਕੋਚਿੰਗ 'ਚ ਹੈਲਪ ਵੀ ਕਰਾਉਂਦਾ, ਮੈਂ ਹਾਕੀ ਦਾ ਕੋਚ ਹੀ। ਸੋ ਪੂਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਮਰਜ਼ੀ ਚੈੱਕ ਕਰ ਲਿਓ ਜੇ, ਉਹ ਇੱਥੇ ਹੀ ਹੁੰਦਾ। ਉਹ ਦੋ ਗਰਾਊਂਡਮੈਨ ਹੈ। ਸਤਪਾਲ ਨੂੰ ਕਈ ਵਾਰੀ ਰੋਟੇਸ਼ਨ ਦੇ ਵਿੱਚ ਜਿਹੜਾ ਹੈਗਾ ਅਸੀਂ ਰਾਤ ਦੀ ਚੌਂਕੀਦਾਰ ਦੀ ਡਿਊਟੀ ਵੀ ਕਰਾਉਣੇ ਆ। ਇੱਕ ਜਸਵਿੰਦਰ ਆ, ਤਿੰਨ ਗਰਾਊਂਡਮੈਨ ਆ ਪ੍ਰੋਪਰ ਸਾਡੇ ਕੋਲ। ਤਿੰਨਾਂ ਗਰਾਊਂਡਮੈਨਾਂ ਦੇ ਨਾਲ ਐਡਾ ਵੱਡਾ ਇਨਫਰਾਸਟ੍ਰਕਚਰ ਮੈਨੇਜ ਨਹੀਂ ਕੀਤਾ ਜਾ ਸਕਦਾ। ਸਾਡੇ ਕੋਲ ਇਸ ਟਾਈਮ ਸਪੋਰਟਸ ਡਿਪਾਰਟਮੈਂਟ ਦੇ ਅੰਡਰ ਵੀਹ ਤੋਂ ਉੱਤੇ ਕੋਚਿੰਗ ਸੈਂਟਰ ਆ। ਵੀਹ ਕੋਚਿੰਗ ਸੈਂਟਰਾਂ ਨੂੰ ਵਧੀਆ ਤਰੀਕੇ ਦੇ ਨਾਲ ਚਲਾਉਣ ਦੇ ਲਈ ਘੱਟੋ ਘੱਟ ਹਰੇਕ ਗਰਾਊਂਡ ਤੇ ਇੱਕ ਗਰਾਊਂਡਮੈਨ ਜ਼ਰੂਰ ਚਾਹੀਦਾ। ਗਰਾਊਂਡਮੈਨ ਦਾ ਕੰਮ ਕੀ ਹੈ? ਗਰਾਊਂਡ ਨੂੰ ਪ੍ਰੋਪਰ ਉਹਦੀ ਕੇਅਰ ਕਰਨਾ, ਉਹਦੀ ਮੇਨਟੇਨੈਂਸ ਕਰਨਾ, ਉਹਦੀ ਸਾਂਭ ਸੰਭਾਲ ਕਰਨੀ, ਸਾਫ਼ ਸਫਾਈ ਕਰਨੀ, ਘਾਹ ਕੱਟਣਾ, ਜੇ ਕੋਈ ਰੈਸਲਿੰਗ ਮੈਟ ਆ ਉਹਦੇ ਤੇ ਪੋਚਾ ਲਾਉਣਾ, ਕੋਚ ਨੂੰ ਜਿਹੜਾ ਹੈਗਾ ਪਾਣੀ ਪਿਆਉਣਾ, ਕੋਈ ਚਾਹ ਪਾਣੀ ਦਾ ਪ੍ਰਬੰਧ ਕਰਨਾ, ਬੱਚਿਆਂ ਦੇ ਲਈ ਜਿਹੜਾ ਹੈਗਾ ਪੀਣ ਵਾਲੇ ਪਾਣੀ ਦਾ ਪ੍ਰਬੰਧ, ਉੱਥੇ ਬਾਲਟੀ, ਜੇ ਤੁਸੀਂ ਪਿੱਛੇ ਚਲੇ ਜਾਓ, ਬਾਲਟੀ 'ਚ ਪਾਣੀ ਆਉਂਦਾ ਸਾਰੇ ਬੱਚਿਆਂ ਲਈ। ਉਹ ਤੋਂ ਇਲਾਵਾ ਜਿਹੜਾ ਹੈਗਾ ਜਿਹੜਾ ਸਪੋਰਟਸ ਇਕਵਿਪਮੈਂਟ ਹੈ, ਉਹਨੂੰ ਸਟੋਰ ਤੋਂ ਬਾਹਰ ਕੱਢਣਾ, ਉਹਨੂੰ ਬਾਅਦ 'ਚ ਫਿਰ ਅੰਦਰ ਰੱਖਣਾ। ਸੋ ਇਹ ਕੰਮ ਸਨ।
ਸਰ, ਤੁਸੀਂ ਜ਼ਿਲ੍ਹੇ ਦੇ ਹੈੱਡ ਹੋ, ਤੁਸੀਂ ਕਦੀ ਡਿਪਾਰਟਮੈਂਟ ਤੋਂ ਮੰਗ ਨਹੀਂ
ਹਾਂਜੀ, ਕੀਤੀ ਹੈ ਟਾਈਮ ਟੂ ਟਾਈਮ। ਹੁਣ ਸਪੋਰਟਸ ਡਿਪਾਰਟਮੈਂਟ ਨੇ ਉਚੇਚੇ ਤੌਰ ਤੇ ਸਾਡੇ ਤੋਂ ਐਪਲੀਕੇਸ਼ਨਾਂ ਮੰਗੀਆਂ ਨੇ, ਇੱਥੋਂ ਬਹੁਤ ਐਪਲੀਕੇਸ਼ਨਾਂ ਗਈਆਂ ਨੇ ਗਰਾਊਂਡਮੈਨ ਕਮ ਚੌਂਕੀਦਾਰ ਰੱਖਣ ਦੇ ਲਈ। ਠੀਕ ਹੈ ਜੀ, ਬਹੁਤ ਜਲਦੀ ਸਰਕਾਰ ਦੀਆਂ ਪੂਰੀਆਂ ਐਫਰਟਸ ਨੇ, ਨੋ ਡਾਊਟ ਵੀ ਨਵਾਂ ਵੱਧ ਤੋਂ ਵੱਧ ਭਰਤੀ ਕੀਤੀ ਜਾਵੇ।
ਕੱਲੀ ਐਪਲੀਕੇਸ਼ਨ ਪੂਰੀਆਂ ਨਹੀਂ ਕਰ
ਨਹੀਂ ਨਹੀਂ, ਅਸੀਂ ਜਿਹੜੀਆਂ ਐਪਲੀਕੇਸ਼ਨਾਂ ਚੱਲੀਆਂ, ਬਹੁਤ ਜਲਦੀ ਭਰਤੀ ਹੋ ਜੂਗੀ। ਮੈਂ ਜ਼ਿਆਦਾ ਕੀ ਦੱਸਾਂ, ਸਪੋਰਟਸ ਨਰਸਰੀਆਂ ਦਾ ਕੰਸੈਪਟ ਪਿੱਛੇ ਜੇ ਸ਼ੁਰੂ ਹੋਇਆ ਸੀ, ਦੋ ਸੌ ਤੋਂ ਵੱਧ ਕੋਚ ਸਰਕਾਰ ਵੱਲੋਂ ਰੱਖੇ ਜਾ ਚੁੱਕੇ ਆ, ਜਿਹਦੇ 'ਚ ਸੱਤ ਕੋਚ ਆਲਰੇਡੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜੁਆਇਨ ਕਰ ਚੁੱਕੇ ਨੇ। ਇੱਕ ਸੁਪਰਵਾਈਜ਼ਰ ਸਾਹਿਬ ਆ ਬੈਠੇ ਆ, ਸਪੋਰਟਸ ਸੁਪਰਵਾਈਜ਼ਰ ਸਾਹਿਬ, ਇਹਨਾਂ ਨੇ ਜੁਆਇਨ ਕੀਤਾ। ਇੱਕ ਕੋਚ ਜੁੱਡੋ ਦਾ ਹਜੇ ਜੁਆਇਨ ਕਰੂਗਾ, ਉਹਦੀ ਡਿਗਰੀ ਪੂਰੀ ਹੋਣ ਵਾਲੀ ਹੈ, ਉਹਨੇ ਉਨੀ ਦੇਰ ਐਗਜ਼ੈਂਪਸ਼ਨ ਲਈ। ਸੋ ਅੱਠ ਕੋਚ ਪਲੱਸ ਨੌਵੇਂ ਸਪੋਰਟਸ ਸੁਪਰਵਾਈਜ਼ਰ ਸਾਹਿਬ, ਨੌ ਬੰਦਿਆਂ ਦਾ ਨਵਾਂ ਸਟਾਫ ਆ ਗਿਆ। ਸੋ ਸਰਕਾਰ ਦੀਆਂ ਐਫਰਟ ਚੱਲ ਰਹੀਆਂ ਨੇ, ਨੋ ਡਾਊਟ।
ਮੰਨਿਆ ਜਾਵੇ ਸਰਕਾਰ ਸਟਾਫ ਦੀ ਕਮੀ ਕਾਰਨ ਹੀ।
ਆ ਮੇਨ ਸਟਾਫ ਦੀ ਕਮੀ, ਗਰਾਊਂਡਮੈਨ ਦੀ ਕਮੀ ਕਾਰਨ ਸਾਨੂੰ ਘੱਟੋ ਘੱਟ ਏਡੇ ਵੱਡੇ ਸਿਸਟਮ ਨੂੰ ਚਲਾਉਣ ਦੇ ਲਈ ਵੀਹ ਗਰਾਊਂਡਮੈਨ ਚਾਹੀਦੇ ਆ। ਚਲੋ ਆਪਾਂ ਇੱਕ ਬੰਦੇ ਨੂੰ ਦੋ ਗਰਾਊਂਡਾਂ ਦੀ ਜ਼ਿੰਮੇਵਾਰੀ ਵੀ ਜੇ ਦੇ ਦਈਏ ਤਾਂ ਵੀ ਦਸ ਤੋਂ ਬਾਰਾਂ ਬੰਦੇ ਇਨਕਲੂਡਿੰਗ ਚੌਕੀਦਾਰ ਚਾਹੀਦੇ ਆ। ਸਾਡੇ ਕੋਲ ਤਿੰਨ ਬੰਦੇ ਆ, ਉਹਦੇ ਨਾਲ ਮੈਨੇਜ ਨਹੀਂ ਹੁੰਦਾ।
ਜਦੋਂ ਜਥੇਬੰਦੀਆਂ ਖਬਰ ਲਾਉਂਦੀਆਂ ਜਾਂ ਇਹ ਖਬਰਾਂ 'ਚ ਹੁੰਦਾ, ਡਿਸਪਲੇ ਹੁੰਦਾ ਸਾਰਾ ਕੁਝ, ਫੇਰ ਤੁਸੀਂ ਇਹ ਕੰਮ ਸ਼ੁਰੂ ਕਰਦੇ ਹੋ, ਪਹਿਲਾਂ ਨਹੀਂ ਕੀਤਾ ਜਾਂਦਾ।
ਕਾਹਦਾ?
ਆਹ ਸਫਾਈਆਂ ਦਾ ਕੰਮ ਹੋਇਆ ਜਾਂ
ਤੁਸੀਂ ਪਹਿਲੀ ਨਿਊਜ਼ ਲੱਗੀ ਤੇਰਾਂ, ਚੌਦਾਂ, ਪੰਦਰਾਂ ਅਪ੍ਰੈਲ ਨੂੰ ਇੱਥੇ ਆਰਮੀ ਦੀ ਕਿਸੇ ਯੂਨਿਟ ਨੇ ਬਹੁਤ ਵੱਡਾ ਆਪਦਾ ਟੂਰਨਾਮੈਂਟ ਕਰਾਇਆ। ਉਹਨਾਂ ਨੇ ਟੂਰਨਾਮੈਂਟ ਕਰਾਉਣ ਤੋਂ ਪਹਿਲਾਂ ਸਾਰਾ ਸਟੇਡੀਅਮ ਚੰਗੀ ਤਰ੍ਹਾਂ ਸਾਫ਼ ਸਫਾਈ ਕੀਤੀ। ਸਟੇਡੀਅਮ ਟੂਰਨਾਮੈਂਟ ਕਰਾਉਣ, ਈਵਨ ਕਿ ਉਹਨਾਂ ਨੇ ਪੈਸੇ ਵੀ ਧਾਰੇ, ਇਹ ਨਹੀਂ ਵੀ ਪ੍ਰੋਪਰ ਗਰਾਊਂਡ ਦੀ ਮਾਰਕਿੰਗ ਹੋਈ, ਸਾਰਾ ਘਾਹ ਕੱਟਿਆ, ਸਾਰੀ ਸਾਫ਼ ਸਫਾਈ। ਆਰਮੀ ਦਾ ਕੰਮ ਕਿਸ ਤਰ੍ਹਾਂ ਦਾ ਹੁੰਦਾ ਤੁਹਾਨੂੰ ਪਤਾ। ਟੂਰਨਾਮੈਂਟ ਤੋਂ ਬਾਅਦ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਵੀ ਤੁਸੀਂ ਜਿਹੜੀ ਇਹਦੀ ਸਾਫ਼ ਸਫਾਈ ਦੁਬਾਰਾ ਕਰਕੇ ਜਾਓ, ਕਿਉਂਕਿ ਸੰਬੰਧਿਤ ਸੰਸਥਾ ਦੀ ਜ਼ਿੰਮੇਵਾਰੀ ਹੁੰਦੀ। ਉਹ ਕਹਿੰਦੇ ਪੱਚੀ ਤਰੀਕ ਨੂੰ ਅਸੀਂ ਦੁਬਾਰਾ ਇੱਥੇ ਇੱਕ ਹੋਰ ਟੂਰਨਾਮੈਂਟ ਕਰਾ ਰਹੇ ਹਾਂ, ਅਸੀਂ ਉਸ ਤੋਂ ਪਹਿਲਾਂ ਸਾਰਾ ਗਰਾਊਂਡ ਫਿਰ ਉਵੇਂ ਪ੍ਰੋਪਰ ਸਾਫ਼ ਕਰ ਦਿਆਂਗੇ ਜਿਹੜਾ ਹੈਗਾ, ਤੇ ਅਸੀਂ ਇੱਥੇ ਟੂਰਨਾਮੈਂਟ ਕਰਾਵਾਂਗੇ। ਇਨ ਦਾ ਮੀਨ ਟਾਈਮ ਉਹਨਾਂ ਦਾ ਟੂਰਨਾਮੈਂਟ ਪੋਸਟਪੋਨ ਹੋ ਗਿਆ। ਪੱਚੀ ਕੇ ਛੱਬੀ ਤਰੀਕ ਨੂੰ ਬਲਵਿੰਦਰ ਹਾਲੀ ਜੀ ਨੇ ਨਿਊਜ਼ ਲਾਤੀ, ਮੈਂ ਉਹਨਾਂ ਨੂੰ ਬੁਲਾ ਕੇ ਆਪਦਾ ਪੱਖ ਵੀ ਰੱਖਿਆ। ਉਹ ਬੰਦੇ ਬੈਠੇ, ਉਹਨਾਂ ਨੂੰ ਇੰਸਟਰਕਸ਼ਨਾਂ ਜਾਰੀ ਕੀਤੀਆਂ ਵੀ ਜਿੱਥੇ ਜਿੱਥੇ ਕੂੜਾ ਪਿਆ ਉਹਨੂੰ ਇਕੱਠਾ ਕਰਕੇ ਬਾਈ ਇਹਨੂੰ ਡਿਸਪੋਜ਼ ਆਫ ਕਰੋ। ਉਹਨਾਂ ਨੇ ਇੱਕ ਈਵਨ ਕਿ ਕਮੇਟੀ ਤੋਂ ਬੰਦੇ ਲਿਆ ਕੇ ਵੀ ਅਸੀਂ ਇੱਥੇ ਸਾਫ਼ ਸਫਾਈ ਕਰਾਈ। ਜਿੱਦਣ ਸਾਫ਼ ਸਫਾਈ ਕਰਾਈ, ਹਾਲੀ ਜੀ ਮੇਰੇ ਕੋਲ ਗਰਾਊਂਡ 'ਚ ਖੜੇ ਸੀ, ਉਸ ਦਿਨ ਫਿਰ ਭਾਰੀ ਤੂਫਾਨ ਆਇਆ, ਜਿਹੜੇ ਪੱਤੇ ਇਕੱਠੇ ਕੀਤੇ ਉਹ ਵੀ ਖਿੱਲਰ ਜਾਂਦੇ। ਇਹ ਗਰਾਊਂਡ 'ਚ ਪ੍ਰੋਪਰ ਝਾੜੂ ਮਾਰਨਾ ਜਾਂ ਉਹਦੀ ਘਾਹ ਕੱਟਣਾ, ਉਹਨੂੰ ਲੈਵਲਿੰਗ ਕਰਨਾ, ਇਹ ਬਾਈ ਜੀ ਸੌਖਾ ਕੰਮ ਨਹੀਂ। ਜੇ ਆਪਾਂ ਕਹੀਏ ਦੋ ਤਿੰਨ ਬੰਦੇ ਕਰ ਲੈਣਗੇ, ਆਹ ਬੰਦਾ ਤਾਂ ਬਰਮੂ ਦਾ ਵਿਚਾਰਾ ਇਕੱਲਾ ਉਹ ਲਾ ਉਹੀ ਸਟੇਡੀਅਮ ਸੰਭਾਲਦਾ, ਨਹਿਰੂ ਸਟੇਡੀਅਮ ਲਈ ਦੋ ਬੰਦੇ। ਉਹ
ਐਸਟ੍ਰੋਟਰਫ ਵੀ ਕਈ ਥਾਵਾਂ ਤੋਂ ਉਹਦਾ ਜਿਹੜਾ ਹੈਗਾ ਗਰਾਊਂਡ ਬੈਠ ਚੁੱਕੀ ਹੈ।
ਨਹੀਂ, ਉਹ ਠੀਕ ਹੋ ਗਿਆ। ਪਿੱਛੇ ਜੇ ਸਪੀਕਰ ਸਾਹਿਬ ਨੇ ਪੰਜ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਸੀ ਆਪਣੇ ਅਨਟਾਈਡ ਫੰਡਸ ਦੇ ਵਿੱਚੋਂ ਬਾਬਾ ਫਰੀਦ ਹਾਕੀ ਕਲੱਬ ਨੂੰ, ਜਿਹਦੇ 'ਚ ਦਿੱਲੀਓਂ ਟੀਮ ਬੁਲਾ ਕੇ ਉਹਦੀ ਜਿਹੜੀ ਲੈਵਲਿੰਗ ਜਿੱਥੋਂ ਜਿੱਥੋਂ ਬੇਸ ਬੈਠਾ ਸੀ ਉਹ ਠੀਕ ਹੋ ਗਈ ਆ। ਠੀਕ ਹੈ ਜੀ। ਇਸ ਤੋਂ ਇਲਾਵਾ ਬਾਕੀ ਪੈਸਿਆਂ ਦੀ ਪੂਰੀ ਰਿਪੇਅਰ ਕਰਾਈ ਗਈ ਅੰਦਰੋਂ ਜਿੱਥੋਂ ਜਿੱਥੋਂ ਕੋਈ ਸੁੱਚ ਟੁੱਟੇ ਸੀ, ਕਿਉਂਕਿ ਐਸਜੀਪੀਸੀ ਹਾਕੀ ਅਕੈਡਮੀ ਨੇ ਉਹ ਸਟੇਡੀਅਮ ਲਿਆ ਹੋਇਆ ਸੀ। ਉਹ ਜਾਣ ਲੱਗੇ ਆਪਣਾ ਕੰਮ ਜ਼ਿੰਮੇਵਾਰੀ ਨਾਲ ਨਹੀਂ ਕਰਕੇ ਗਏ। ਡਿਪਾਰਟਮੈਂਟ ਨੇ ਉਹਨਾਂ ਨੂੰ ਵੀ ਉਹਨਾਂ ਨਾਲ ਕੋਰਸਪੋਂਡੈਂਸ ਕੀਤੀ ਹੈ ਵੀ ਤੁਸੀਂ ਜਿਹੜਾ ਐਸਟੀਮੇਟ ਸਾਨੂੰ ਦਿਓ, ਜਿਹੜੇ ਸਾਡੇ ਪੈਸੇ ਬਣਦੇ ਆ ਤੁਹਾਡੇ ਆ। ਉਹ ਪੰਜ ਲੱਖ ਰੁਪਈਏ ਨਾਲ ਪ੍ਰੋਪਰ ਉਹਦੀ ਰਿਪੇਅਰ ਹੋਈ ਆ, ਜਿੱਥੋਂ ਜਿੱਥੋਂ ਕੋਈ ਜਿਹੜਾ ਹੈਗਾ ਕੀ ਨਾਮ ਹੈ ਕੋਈ ਸੁੱਚ ਨੰਗੇ ਸੀ ਜਾਂ ਕੋਈ ਦਰਵਾਜ਼ਾ ਟੁੱਟਾ ਸੀ ਕੁਛ। ਪਰ ਐਡੇ ਵੱਡੇ ਸਟੇਡੀਅਮ ਕੰਟੀਨਿਊਸਲੀ ਕੁਛ ਨਾ ਕੁਛ ਉੱਥੇ ਚੱਲਦਾ ਰਹਿੰਦਾ। ਅੱਜ ਅਸੀਂ ਸ਼ੀਸ਼ਾ ਪਵਾਇਆ, ਕੱਲ੍ਹ ਬਾਲ ਵੱਜੀ, ਸ਼ੀਸ਼ਾ ਫਿਰ ਟੁੱਟ ਗਿਆ। ਉਹਨੇ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਉੱਥੇ ਚੱਲਦੀਆਂ ਰਹਿੰਦੀਆਂ ਜਿਹਦੇ ਲਈ।
ਸਰਕਾਰ ਤੋਂ ਕੀ ਕੀ ਮੰਗ ਕੀਤੀ ਹੈ ਜੋ ਰਿਕੁਆਇਰਮੈਂਟ ਹੈ?
ਅਸੀਂ ਸਰਕਾਰ ਤੋਂ ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਕਲਾਸ ਫੋਰ EMPLOYEES ਦੀ ਡਿਮਾਂਡ ਕੀਤੀ ਵੀ ਸਾਨੂੰ ਇੱਥੇ ਘੱਟੋ ਘੱਟ ਦਸ ਬੰਦੇ ਦਿੱਤੇ ਜਾਣ, ਜਿਹਦੇ 'ਚ ਚਾਰ ਬੰਦੇ ਪਰਮਾਨੈਂਟਲੀ ਆ ਸਟੇਡੀਅਮ ਦੇ ਅੰਦਰ ਹੀ ਰਹਿਣ, ਜਿਹੜੇ ਇਹਦੇ ਪ੍ਰੋਪਰ ਇਹਦੀ ਕੇਅਰ ਕਰਨ, ਇਹਦਾ ਘਾਹ ਕੱਟਣ, ਇਹਦੀ ਸਾਫ਼ ਸਫਾਈ ਕਰਨ।
ਸਰਕਾਰ ਵੱਲੋਂ ਕੋਈ ਆਸ਼ਵਾਸਨ ਮਿਲਿਆ?
ਸਰਕਾਰ ਸਾਡੇ ਡਿਪਾਰਟਮੈਂਟ ਨੇ ਜਿਹੜੀਆਂ ਪੋਸਟਾਂ ਕੱਢਤੀਆਂ, ਬਹੁਤ ਜਲਦੀ ਇੱਥੇ ਭਰਤੀ ਹੋ ਜੂ। ਜਦੋਂ ਇੱਥੇ ਭਰਤੀ ਆ ਜੀ, ਅਸੀਂ ਉਹਦੀ ਡਿਊਟੀ ਜਿਹੜੀ ਕੱਢ ਦਿਆਂਗੇ।
ਜਿਹੜੀਆਂ ਸਮੱਸਿਆਵਾਂ ਇਸ ਵਕਤ ਆ ਰਹੀਆਂ ਨੇ, ਉਹ ਜਲਦ ਠੀਕ ਹੋ ਜਾਣਗੀਆਂ?
ਹਾਂਜੀ, ਬਿਲਕੁਲ ਭਰੋਸਾ। ਉਸ ਤੋਂ ਇਲਾਵਾ ਵੇਖੋ, ਮੇਨ ਆਹ ਬਿਲਡਿੰਗ ਹੈਗੀ ਪੁਰਾਣੀ, ਅਸੀਂ ਇਹਨੂੰ ਜਿੰਨਾ ਮਰਜ਼ੀ ਅਸੀਂ ਐਡਜਸਟਮੈਂਟ ਕਰ ਸਕਦੇ ਹਾਂ, ਪਰ ਅੱਜ ਦੀ ਡੇਟ ਦੇ ਵਿੱਚ ਅਸੀਂ ਕਈ ਡਿਪਾ ਹੈਰੀਟੇਜ ਬਿਲਡਿੰਗ ਹੈਗੀ ਆ।
ਪਰ ਕਿਤੇ ਨਾ ਕਿਤੇ ਹੈਰੀਟੇਜ ਬਿਲਡਿੰਗ ਵੀ ਹੈ।
ਦੇਖੋ, ਛੱਬੀ ਜਨਵਰੀ ਨੂੰ ਮਾਨਯੋਗ ਸੀਐਮ ਸਾਹਿਬ ਨੇ ਆਉਣਾ ਸੀ ਇੱਥੇ। ਸੋ ਐਵੇਂ ਕਹੀਏ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਬਹੁਤ ਇਹਦੀ ਜਿਹੜੀ ਸਾਫ਼ ਸਫਾਈ ਕਰਾਈ, ਸਾਰਾ ਪੇਂਟ ਕਰਾਇਆ, ਸਾਰਾ ਕੁਝ। ਈਵਨ ਕਿ ਉਹ ਪਿੱਛੇ ਕੰਧ ਡਿੱਗੀ ਸੀ, ਪੰਚਾਇਤੀ ਰਾਜ ਡਿਪਾਰਟਮੈਂਟ ਨੂੰ ਬੜੇ ਸਖਤੀ ਨਾਲ ਵਨੀਤ ਕੁਮਾਰ ਸਰ ਨੇ ਆਰਡਰ ਕੀਤੇ ਵੀ ਉਹ ਕੰਧ ਜਿਹੜੀ ਬਣਾਈ ਜਾਵੇ। ਹੁਣ ਉਹ ਫਿਰ ਕੰਧ ਵਾਲੇ ਮੌਸਮ 'ਚ ਡਿੱਗ ਪਈ ਆ। ਕੋਸਾ ਬੈਠੇ ਆ, ਇਹਨਾਂ ਦੇ ਖਾੜੇ ਦੀ ਪਿਛਲੀ ਕੰਧ ਡਿੱਗੀ ਹੋਈ, ਉਹ ਫਿਰ ਡਿੱਗ ਪਈ, ਕਿਸੇ ਨੇ ਟਰੱਕ ਮਾਰ ਕੇ ਉਹ ਸੁੱਟਤੀ ਥੱਲੇ।
ਉਹ ਨਵੀਂ ਬਣੀ ਆ। ਵੇਰਕਾ ਬੂਥ ਤੋਂ ਪਹਿਲਾਂ ਜਿਹੜਾ ਗੇਟ ਆ, ਉੱਥੋਂ ਲੈ ਕੇ ਸਾਰੀ ਅੰਦਰ ਤੱਕ ਇੰਟਰਲੌਕ ਟਾਈਲ ਦੁਬਾਰਾ ਲੱਗੀ ਨਵੀਂ, ਜਿਹੜਾ ਪਿੱਛੇ ਜੇ ਉਦਘਾਟਨ ਵੀ ਹੋਇਆ। ਉਹ ਬਣ ਉਦੋਂ ਹੀ ਗਈ ਸੀ, ਉਦਘਾਟਨ ਹੁਣ ਹੋਇਆ। ਸੋ ਟਾਈਮ ਟੂ ਟਾਈਮ ਇਹਦੀ ਜਿਹੜੀ ਕੇਅਰ ਤੇ ਮੇਨਟੇਨੈਂਸ ਹੁੰਦੀ ਰਹਿੰਦੀ ਹੈ। ਜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇੱਥੇ ਕੋਈ ਫੰਕਸ਼ਨ ਕਰਾਉਂਦੀ, ਉਹਦਾ ਫਾਇਦਾ ਵੀ ਬਹੁਤ ਹੈ, ਹੈ ਤਾਂ ਉਹ ਸਰਕਾਰ ਦਾ ਹੀ ਇੱਕ ਐਸੀ ਪਾਰਟ ਆ। ਸੋ ਕੁਛ ਨਾ ਕੁਛ ਜਿਹੜਾ ਇਹਦੀ ਕੇਅਰ ਤੇ ਮੇਨਟੇਨੈਂਸ ਹੁੰਦੀ ਰਹਿੰਦੀ, ਆਪਾਂ ਇਹ ਨਹੀਂ ਕਹਿ ਸਕਦੇ। ਹੁਣ ਮੈਂ ਜੇ ਤੁਹਾਨੂੰ ਇੱਥੇ ਗਿਣਾਉਣ ਤੇ ਆ ਜਾਣਾ, ਮੈਂ ਤੁਹਾਨੂੰ ਪੰਜ ਮਿੰਟ 'ਚ ਸਾਰਾ ਦੱਸ ਦੇਣਾ ਵੀ ਮਗਰਲੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਕਿੱਥੇ ਕਿੱਥੇ ਜਿਹੜੇ ਪੈਸੇ ਖਰਚ ਕਰਕੇ ਇਹਨਾਂ ਗਰਾਊਂਡਾਂ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਦੋ ਮਿੰਟ ਲੱਗਣੇ। ਸੋ ਆਪਾਂ ਐਸਟ੍ਰੋਟਰਫ ਸਟੇਡੀਅਮ ਤੋਂ ਸ਼ੁਰੂ ਕਰ ਦਿੰਦੇ ਹਾਂ। ਜਿੱਦਣ ਸਰਕਾਰ ਆਈ, ਅਸੀਂ ਮਾਨਯੋਗ ਐਮਐਲਏ ਸਾਹਿਬ ਨੂੰ ਕਿਹਾ ਵੀ ਸਾਡਾ ਜਿਹੜਾ ਹੈਗਾ ਇਹ ਸਪ੍ਰਿੰਕਲ ਸਿਸਟਮ ਹੈ ਜਿਹੜਾ ਐਸਟ੍ਰੋਟਰਫ ਸਟੇਡੀਅਮ ਦਾ, ਇਹ ਕਈ ਜਗ੍ਹਾ ਤੋਂ ਖਰਾਬ ਹੋ ਗਿਆ, ਫੁਹਾਰੇ ਚੱਲਦੇ ਨਹੀਂ ਪਏ। ਮਾਨਯੋਗ ਐਮਐਲਏ ਸਾਹਿਬ ਨੇ ਡੀਸੀ ਸਾਹਿਬ ਨੂੰ ਕਿਹਾ ਵੀ ਇਹਨਾਂ ਦਾ ਕੋਈ ਪ੍ਰਬੰਧ ਕਰਕੇ ਦਿਓ। ਉਹਨਾਂ ਨੇ ਆਪਣੇ ਸੋਰਸਿਸ ਤੋਂ ਫੰਡ ਅਰੇਂਜ ਕਰਕੇ ਨਵਾਂ ਸਪ੍ਰਿੰਕਲ ਸਿਸਟਮ ਲਵਾ ਕੇ ਦਿੱਤਾ ਸਾਨੂੰ। ਠੀਕ ਹੈ, ਡਾਕਟਰ ਰੂਹੀ ਦੁੱਗ ਜੀ ਹੁੰਦੇ ਸੀ, ਉਹਨਾਂ ਨੇ ਸਾਰਾ ਪ੍ਰਬੰਧ ਕੀਤਾ ਵੀ ਜਿਹੜਾ ਪਬਲਿਕ ਹੈਲਥ ਡਿਪਾਰਟਮੈਂਟ ਨੇ ਉਹ ਨਵਾਂ ਸਪ੍ਰਿੰਕਲ ਸਿਸਟਮ ਲੱਗਾ। ਅੱਜ ਦੀ ਡੇਟ 'ਚ ਫੁਹਾਰੇ ਪ੍ਰੋਪਰ ਚੱਲਦੇ, ਉਹ ਬੈਠਾ ਗਰਾਊਂਡ ਮੈਨ, ਉਹਨਾਂ ਤੋਂ ਪੁੱਛ ਲਓ। ਇਸ ਤੋਂ ਇਲਾਵਾ ਪੰਜ ਲੱਖ ਰੁਪਈਆ ਮਾਨਯੋਗ ਸਪੀਕਰ ਸਾਹਿਬ ਨੇ ਬਾਬਾ ਫਰੀਦ ਹਾਕੀ ਕਲੱਬ ਨੂੰ ਦਿੱਤਾ ਦੋ ਹਜ਼ਾਰ ਤੇਈ ਦੇ ਟੂਰਨਾਮੈਂਟ ਦੇ ਵਿੱਚ। ਟੂਰਨਾਮੈਂਟ ਤੋਂ ਪਹਿਲਾਂ ਉਹ ਪੰਜ ਲੱਖ ਰੁਪਈਏ ਦੇ ਨਾਲ ਬੇਸ ਦੀ ਤੇ ਜਿਹੜੀ ਅੰਦਰਲੇ ਸਟੇਡੀਅਮ ਦੀ ਪ੍ਰੋਪਰ ਵਾਈਟ ਵਾਸ਼ ਹੋਇਆ, ਨਿੱਕੀਆਂ ਨਿੱਕੀਆਂ ਸਾਰੀਆਂ ਰਿਪੇਅਰ ਕੀਤੀਆਂ ਗਈਆਂ। ਉਹ ਤੋਂ ਆਪਾਂ ਬਾਹਰ ਆ ਜੰਨੇ ਆ, ਹੈਂਡਬਾਲ ਗਰਾਊਂਡ ਦਾ ਨਵਾਂ ਕੰਪਲੈਕਸ ਬਣਿਆ। ਜੇ ਤੁਸੀਂ ਪਿੱਛੇ ਚਲੇ ਜਾਓ, ਉੱਥੇ ਲੋਕੀ ਕੂੜਾ ਸੁੱਟਦੇ ਸੀ, ਕੋਈ ਲੁਕੀ ਤਾਂ ਗੱਲ ਨਹੀਂ। ਈਵਨ ਕਿ ਕਈ ਵਾਰੀ ਕੋਈ ਪਸ਼ੂ ਮਰ ਜਾਂਦਾ ਸੀ ਨਾ, ਬਸਤੀ ਵਾਲੇ ਉਹ ਵੀ ਮਾਰ ਕੇ ਇੱਥੇ ਸੁੱਟ ਜਾਂਦੇ, ਸਾਨੂੰ ਉਹਨੂੰ ਚੁਕਾਉਣਾ ਔਖਾ ਹੋ ਜਾਂਦਾ ਸੀ, ਹੈਂ ਵੀ ਉਹਨੂੰ ਟਰੈਕਟਰ ਵਾਲੇ ਨੂੰ ਬੁਲਾ ਕੇ ਉਹਨੂੰ ਹਜ਼ਾਰ ਪੰਦਰਾਂ ਸੌ ਦੇਣਾ ਵੀ ਇਹਨੂੰ ਚੱਕ ਕੇ ਬਈ ਲੈ ਕੇ ਜਾ। ਅੱਜ ਉੱਥੇ ਤੁਸੀਂ ਜਾ ਕੇ ਦੇਖ ਲਓ, ਵਾਲੀਬਾਲ ਦਾ ਕੰਪਲੈਕਸ ਵੀ ਬਣ ਗਿਆ ਉੱਥੇ, ਹੈਂਡਬਾਲ ਦਾ ਨਵਾਂ ਕੰਪਲੈਕਸ ਬਣ ਗਿਆ। ਸਤਾਰਾਂ ਲੱਖ ਰੁਪਏ ਤੋਂ ਉੱਤੇ ਦੀ ਗ੍ਰਾਂਟ ਹੈਂਡਬਾਲ ਗਰਾਊਂਡਾਂ ਦੇ ਵਿੱਚ ਲੱਗੀ ਆ, ਜਿੱਥੇ ਦੋ ਨਵੇਂ ਹੈਂਡਬਾਲ ਦੇ ਗਰਾਊਂਡ, ਫਲੱਡ ਲਾਈਟਾਂ, ਬਾਥਰੂਮ, ਚੇਂਜਿੰਗ ਰੂਮ, ਸਟੋਰ ਸਾਰਾ ਨਵਾਂ ਬਣ ਚੁੱਕਾ। ਇਸ ਤੋਂ ਇਲਾਵਾ ਹਜੇ ਹੋਰ ਵੀ ਨੈਕਸਟ ਗ੍ਰਾਂਟ ਉਸ ਗਰਾਊਂਡ ਨੂੰ ਅਪਗ੍ਰੇਡ ਕਰਨ ਦੇ ਲਈ ਆ ਰਹੀ ਹੈ। ਆਪਾਂ ਅੱਗੇ ਆ ਜੰਨੇ ਹਾਂ। ਨਵੀਂ ਸ਼ੂਟਿੰਗ ਰੇਂਜ ਸਾਢੇ ਗਿਆਰਾਂ ਲੱਖ ਰੁਪਈਆ ਲੱਗਿਆ ਸੀ, ਸਾਢੇ ਛੇ ਲੱਖ ਰੁਪਈਆ ਚੇਅਰਮੈਨ ਸਾਹਿਬ ਨੇ ਦਿੱਤਾ, ਪੰਜ ਲੱਖ ਰੁਪਈਆ ਸਪੀਕਰ ਸਾਹਿਬ ਨੇ ਫਿਰ ਦਿੱਤਾ। ਮਾਨਯੋਗ ਐਮਐਲਏ ਸਾਹਿਬ ਨੇ ਜਿਹੜਾ ਹੈਗਾ ਡਾਇਰੈਕਟਰ ਸਾਹਿਬ ਨੂੰ ਫੋਨ ਕੀਤਾ ਵੀ ਜਿਹੜੀਆਂ ਇਲੈਕਟ੍ਰੋਨਿਕ ਮਸ਼ੀਨਾਂ ਨੇ, ਉਹ ਜਿਹੜੀਆਂ ਮੋਹਾਲੀ ਦੇ ਵਿੱਚ ਐਕਸਟਰਾ ਪਈਆਂ ਨੇ, ਉਹ ਸਾਡੇ ਇੱਥੇ ਭੇਜੀਆਂ ਜਾਣ। ਸਾਡੇ ਸ਼ੂਟਿੰਗ ਦਾ ਸੈਂਟਰ ਬਹੁਤ ਵਧੀਆ ਨਵਾਂ ਚੱਲ ਪਿਆ। ਤੁਸੀਂ ਕਿਸੇ ਦਿਨ ਸ਼ਾਮ ਨੂੰ ਜਾਂ ਇਹਨਾਂ ਦਾ ਦਸ ਵਜੇ ਟ੍ਰੇਨਿੰਗ ਸੈਂਟਰ ਚੱਲਦਾ, ਕਿਤੇ ਵਿਜ਼ਿਟ ਕਰ ਲਿਓ ਜੇ, ਪਤਾ ਲੱਗ ਜੂ ਕਿੱਥੋਂ ਕਿੱਥੋਂ ਬੱਚੇ ਟ੍ਰੇਨਿੰਗ ਕਰਨ ਆਉਂਦੇ। ਆਪਾਂ ਨਾਲ ਹੀ ਆ ਜਾਂਦੇ ਹਾਂ ਬੈਡਮਿੰਟਨ ਹਾਲ 'ਚ। ਬੈਡਮਿੰਟਨ ਹਾਲ ਦੀ ਪ੍ਰੋਬਲਮ ਬਹੁਤ ਪੁਰਾਣੀ ਸੀ, ਉਹਨਾਂ ਦੇ ਗਰਾਊਂਡਾਂ ਦੀ ਕੰਡੀਸ਼ਨ ਬਹੁਤ ਬੁਰੀ ਹਾਲਤ ਸੀ। ਅੱਜ ਦੀ ਡੇਟ 'ਚ ਦੋਨੋਂ ਗਰਾਊਂਡ ਨਵੇਂ ਬਣ ਚੁੱਕੇ ਨੇ। ਉਹਦੇ ਵਿੱਚ ਸਪੀਕਰ ਸਾਹਿਬ ਨੇ ਗ੍ਰਾਂਟ ਦਿੱਤੀ ਹੈ, ਐਮਪੀ ਸਾਹਿਬ ਨੇ ਵੀ ਦਿੱਤੀ ਹੈ, ਦੋਨੋਂ ਗਰਾਊਂਡ ਨਵੇਂ ਬਣ ਗਏ। ਇਸ ਤੋਂ ਇਲਾਵਾ ਬਾਬਾ ਫਰੀਦ ਬਾ ਜਿਹੜਾ ਬੈਡਮਿੰਟਨ ਕਲੱਬ ਆ, ਉਹਨਾਂ ਨੇ ਆਪਣੇ ਸੋਰਸਿਸ ਤੋਂ ਆਪਣੇ ਵੱਲੋਂ ਪੈਸੇ ਇਕੱਠੇ ਕਰਕੇ ਉਹਦੀਆਂ ਲਾਈਟਾਂ, ਉਹਦਾ ਵਾਈਟ ਵਾਸ਼, ਉਹਦਾ ਬਾਥਰੂਮ, ਉਹਦਾ ਆਫਿਸ, ਉਹਦੀ ਰਿਪੇਅਰ ਚੱਲਦੀ ਪਈ ਹਜੇ। ਚੌਦਾਂ ਲੱਖ ਰੁਪਈਆ ਉੱਥੇ ਲੱਗ ਚੁੱਕਾ। ਇਧਰ ਆ ਜਾਓ ਜੀ, ਆਹ ਰੈਸਲਿੰਗ ਦੇ ਬੈਠੇ ਕੋਚ ਸਾਹਿਬ। ਤੁਸੀਂ ਕਹਿੰਦੇ ਸੀ ਸਰ, ਦੇਖੋ ਵੀ ਮੈਂ ਬੜੀ ਦੇਰ ਤੋਂ ਦੇਖ ਰਿਹਾ, ਨਵਾਂ ਰੈਸਲਿੰਗ ਹਾਲ ਬਣਿਆ। ਦੇਖੋ, ਸਰਕਾਰ ਦੀ ਮਦਦ ਦੇ ਨਾਲ ਹੀ ਚੀਜ਼ਾਂ ਬਣਦੀਆਂ ਨੇ। ਘੱਟੋ ਘੱਟ ਪੰਜਾਹ ਲੱਖ ਰੁਪਏ ਤੋਂ ਉੱਤੇ ਉੱਥੇ ਲੱਗਾ ਹੋਊਗਾ। ਵੱਖ-ਵੱਖ ਸਰਕਾਰਾਂ ਨੇ ਦਿੱਤੀਆਂ, ਇਹਨਾਂ ਨੇ ਵੀ ਐਫਰਟ ਕੀਤੀਆਂ। ਇਹਨਾਂ ਦਾ ਜਿਹੜਾ ਸੈਂਟਰ ਆ, ਉਹ ਖੇਲੋ ਇੰਡੀਆ ਸਕੀਮ ਦੇ ਅਧੀਨ ਪੰਜਾਬ ਸਰਕਾਰ ਦੇ ਵਿਭਾਗ ਵੱਲੋਂ ਅਡਾਪਟ ਕਰਾਇਆ ਗਿਆ। ਸੱਤ ਲੱਖ ਰੁਪਏ ਤੋਂ ਉੱਤੇ ਗ੍ਰਾਂਟ ਇਹਨਾਂ ਦੇ ਉੱਤੇ ਲੱਗੀ ਹੈ। ਈਵਨ ਕਿ ਉਹਨੂੰ ਅਸੀਂ ਸੈ- ਜਿਹੜਾ ਸਾਰਾ ਏਸੀ ਹਾਲ ਕਰਾ ਰਹੇ ਹਾਂ, ਉਹਨੂੰ ਸੈਂਟਰਲਾਈਜ਼ ਕਰਕੇ ਉੱਥੇ ਸੋਲਰ ਸਿਸਟਮ ਉੱਤੇ ਲੱਗ ਚੁੱਕਾ, ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਇਹਨਾਂ ਚੀਜ਼ਾਂ ਦਾ ਫਾਇਦਾ ਤਾਂ ਹੀ ਹੈ ਨਾ ਜੀ, ਉਹਨਾਂ ਨੂੰ ਸਾਂਭਣ ਵਾਲੇ ਹੋਣਗੇ।
ਸਾਹਮਣੇ ਵਾਲੇ ਹੈਗੇ ਆ, ਨੋ ਡਾਊਟ। ਤੁਸੀਂ ਰਿਜ਼ਲਟ ਦੇਖੋ ਕੰਮ।
ਨਾਲੇ ਤੁਸੀਂ ਹੈ ਨਹੀਂ ਕਿ ਬੰਦੇ
ਸਰ ਸਰ ਦੇਖੋ, ਜਿਹੜਾ ਤੁਸੀਂ ਕਹਿ ਰਹੇ ਨਾ ਵੀ ਜਿਹੜੀ
ਸਰ, ਤੁਸੀਂ ਸਾਰੇ ਪੁਖਤਾ ਇੰਤਜ਼ਾਮ ਦੱਸ ਰਹੇ ਹੋ, ਸਾਰੇ ਪੁਖਤਾ ਇੰਤਜ਼ਾਮ ਹੈਗੇ ਆ।
ਹਾਂਜੀ।
ਤੁਹਾਡੇ ਕੋਲ ਐਥਲੈਟਿਕਸ ਦਾ ਕੋਚ ਹੈਗਾ ਅਵੇਲੇਬਲ?
ਹਾਂਜੀ, ਹੈਗਾ। ਸਟੇਡੀਅਮ ਸਾਡੇ ਕੋਲ ਪੰਜਾਬ ਇੰਸਟੀਚਿਊਟ ਆਫ ਸਪੋਰਟਸ ਤੋਂ ਜਿਹੜੇ ਹੈਗੇ ਸਤਪਾਲ ਸਿੰਘ ਜੀ ਐਥਲੈਟਿਕ ਕੋਚ ਹੈ। ਹੁਣੇ ਮੈਡਮ ਪੂਜਾ ਨੇ ਸਪੋਰਟਸ ਨਰਸਰੀ ਦੇ ਵਿੱਚ ਇੱਥੇ ਜੁਆਇਨ ਕਰ ਲਿਆ।
ਥੋੜੇ ਸ਼ਬਦਾਂ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਤੇ ਖੇਡ ਪ੍ਰੇਮੀਆਂ ਨੂੰ ਕੀ ਆਸ਼ਵਾਸਨ?
ਦੇਖੋ ਸਰ, ਜੇ ਮੈਂ ਟੈਕਨੀਕਲੀ ਜਾਂ ਸ- ਜਿਹੜਾ ਸਪੈਸੀਫਿਕ ਤੇ ਸਾਇੰਟੀਫਿਕਲੀ ਗੱਲ ਕਰਾਂ ਤੇ ਫਰੀਦਕੋਟ ਸ਼ਹਿਰ ਦੇ ਵਿੱਚ ਨੱਬੇ ਪਰਸੈਂਟ ਜਿਹੜੇ ਸਾਡੇ ਕੋਲ ਬੱਚੇ ਆ, ਉਹ ਗਰਾਸ ਰੂਟ ਦੇ ਆ, ਅੰਡਰ ਚੌਦਾਂ, ਅੰਡਰ ਸਤਾਰਾਂ ਦੇ ਆ। ਸਾਡੇ ਕੋਲ ਉਹਨਾਂ ਦੇ ਅਕੋਰਡਿੰਗ ਜਿਹੜਾ ਇਨਫਰਾਸਟ੍ਰਕਚਰ ਅਵੇਲੇਬਲ ਹੈਗਾ। ਇਹ ਨਹੀਂ ਕਿਹਾ ਜਾ ਸਕਦਾ ਵੀ ਸਾਡੇ ਕੋਲ ਇਨਫਰਾਸਟ੍ਰਕਚਰ ਹੈ ਨਹੀਂਗਾ। ਹੁਣ ਆਹ ਬਾਸਕਟਬਾਲ ਦਾ ਤੁਸੀਂ ਸ਼ੈੱਡ ਲਾ ਲਓ, ਵੀਹ ਲੱਖ ਰੁਪਏ ਦੀ ਲਾਗਤ ਨਾਲ ਸ਼ੈੱਡ ਬਣਿਆ। ਜਿਹੜਾ ਟੂਰਨਾਮੈਂਟ ਅਸੀਂ ਪਿੱਛੇ ਬਾਸਕਟਬਾਲ ਦੀ ਸਟੇਟ ਕਰਾਈ, ਕਿਸੇ ਤੋਂ ਲੁਕੀ ਨਹੀਂ, ਜਿਹੜਾ ਟੂਰਨਾਮੈਂਟ ਸੱਤ ਸਾਢੇ ਸੱਤ ਦਿਨ ਚ ਖਤਮ ਹੋਣਾ ਚਾਹੀਦਾ ਸੀ, ਉਹ ਅਸੀਂ ਇੱਥੇ ਲਾਈਟਾਂ ਦੀ ਮਦਦ ਦੇ ਨਾਲ ਸਾਢੇ ਪੰਜ ਦਿਨਾਂ ਦੇ ਵਿੱਚ ਕਵਰ ਕੀਤਾ, ਜਿਹਦੇ ਨਾਲ ਦੋ ਦਿਨ ਦਾ ਪਲੇਅਰਾਂ ਦੀ ਡਾਈਟ ਦਾ ਖਰਚਾ ਘਟ ਗਿਆ। ਕਿੱਥੇ ਸੱਤ ਦਿਨ ਖਰਚਾ ਵਧਣਾ ਸੀ, ਕਿੱਥੇ ਉਹ ਸਾਢੇ ਪੰਜ ਦਿਨ ਚ, ਉਹ ਐਮਐਲਏ ਸਾਹਿਬ ਦੀਆਂ ਕੋਸ਼ਿਸ਼ਾਂ ਸਦਕਾ ਹੀ ਹੋਇਆ।
ਲੋਕਾਂ ਨੂੰ ਤਾਂ ਕਹਿ ਰਹੇ ਵੀ ਐਮਐਲਏ ਸਾਹਿਬ ਦੀ ਗੇਮ ਹੈਗੀ ਆ, ਤਾਂ ਹੋਇਆ ਕੰਮ।
ਸਰ, ਕੋ ਭਾਵੇਂ ਜਿਵੇਂ ਮਰਜ਼ੀ, ਕਿ- ਕਿਤੇ ਨਾ ਕਿਤੇ ਇਨਫਰਾਸਟ੍ਰਕਚਰ ਤਾਂ ਡਿਵੈਲਪ ਹੋ ਰਿਹਾ ਨਾ। ਹੁਣ ਆਹ ਨਵਾਂ ਪੰਚਾਇਤੀ ਰਾਜ ਡਿਪਾਰਟਮੈਂਟ ਵੱਲੋਂ ਨਵੀਂ ਗਰਾਊਂਡ ਬਣ ਰਹੀ, ਨਵਾਂ ਸ਼ੈੱਡ ਹੋਰ ਬਣ।
ਤਾਂ ਹੀ ਤਾਂ ਤਾਂ ਹੀ ਮੈਂ ਕਿਹਾ ਸੰਖੇਪ ਸ਼ਬਦਾਂ ਦੇ ਵਿੱਚ ਤੁਸੀਂ ਸ਼ਹਿਰ ਵਾਸੀਆਂ ਤੇ ਖੇਡ ਪ੍ਰੇਮੀਆਂ ਨੂੰ ਕੀ ਕਹਿਣਾ, ਕੀ ਆਸ਼ਵਾਸਨ?
ਸਰ, ਮੈਂ ਤਾਂ ਜਿਹੜਾ ਹੈਗਾ ਇੱਕ ਮੈਸੇਜ ਦਿੰਦਾ ਵੀ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਕਮੀਆਂ ਹੈਗੀਆਂ ਨੇ, ਹੈਗੀਆਂ ਕਮੀਆਂ। ਮੈਂ ਨਹੀਂ ਕਹਿੰਦਾ ਵੀ ਅਸੀਂ ਅਹ, ਅਸੀਂ ਸੌ ਪਰਸੈਂਟ ਪਰਫੈਕਟ ਆ। ਅਹ ਤੁਸੀਂ ਮੁਹਾਲੀ ਚਲੇ ਜਾਓ, ਵੱਡੇ ਸ਼ਹਿਰਾਂ 'ਚ ਜਿੱਥੇ ਐਡਾ ਐਡਾ ਤਗੜਾ ਪੰਜਾਹ ਪੰਜਾਹ ਕਰੋੜ ਦੇ ਸਟੇਡੀਅਮ ਬਣੇ, ਉੱਥੇ ਵੀ ਕਮੀਆਂ ਹੈਗੀਆਂ। ਉੱਥੇ ਵੀ ਤੁਸੀਂ ਆਲੇ ਮੌਸਮ 'ਚ ਚੱਲ ਜਾਓ, ਝਾੜੀਆਂ ਹੋਣਗੀਆਂ, ਘਾਹ ਕੱਟਣ ਵਾਲਾ ਹੋਊਗਾ। ਕਈ ਵਾਰੀ ਸਿਸਟਮ ਹੀ ਹੋ ਜਾਂਦਾ, ਕੰਮ ਦੇਰ ਨਾਲ ਹੋ ਜਾਂਦਾ। ਪਰ ਇਹ ਨਹੀਂ ਗਾ ਕੋਈ ਟੂਰਨਾਮੈਂਟ ਹੋਏ, ਚਾਹੇ ਖੇਡਾਂ ਵਤਨ ਪੰਜਾਬ ਦੀਆਂ ਹੁਣ ਪੰਦਰਾਂ ਅਗਸਤ ਹੋਵੇ, ਛੱਬੀ ਜਨਵਰੀ ਹੋਵੇ, ਬਾਬਾ ਫਰੀਦ ਦਾ ਮੇਲਾ ਹੋਵੇ, ਚਾਹੇ ਕੋਈ ਇਵੈਂਟ ਹੋਵੇ, ਜਿੰਨੀਆਂ ਕੀ ਨਾਮ ਹੈ ਐਥਲੈਟਿਕ ਮੀਟ ਕਰਾਉਂਦੇ ਆ, ਸਾਰੇ ਕਾਲਜ ਸਕੂਲ ਵਾਲੇ ਸਾਰੇ ਕੰਪੀਟੀਸ਼ਨ ਇੱਥੇ ਕਰਾਉਂਦੇ ਆ, ਉਹਨਾਂ ਤੋਂ ਪਹਿਲਾਂ ਅਸੀਂ ਉਹਦੀ ਪੂਰੀ ਸਾਫ਼ ਸਫਾਈ ਕਰਾਉਣੇ ਆ, ਮਾਰਕਿੰਗ ਕਰਾਉਣੇ ਆ, ਸਾਡੇ ਬੰਦੇ ਉਹਨਾਂ ਦੇ ਨਾਲ ਅਟੈਚ ਹੁੰਦੇ ਨੇ। ਮੈਸੇਜ ਇਹੀ ਹੈ, ਜੇ ਕੋਈ ਕਮੀ ਪੇਸ਼ੀ ਹੈ, ਜੇ ਤੁਹਾਨੂੰ ਵੀ ਲੱਗਦਾ ਵੀ ਇਹ ਕਮੀ ਪੇਸ਼ੀ ਹੈ, ਉਹ ਸਾਡੇ ਨਾਲ ਸਾਡਾ ਪੱਖ ਜ਼ਰੂਰ ਸੁਣਿਆ ਜਾਵੇ, ਸਾਡੇ ਸਾਡ- ਅਸੀਂ ਕਲੀਅਰ ਕਰਾਂਗੇ। ਤੇ ਮੈਂ ਕਹਿੰਦਾ ਜਿੰਨੇ ਸਮਾਜ ਸੇਵੀ ਹੈ ਉਹ ਆਪ ਅੱਗੇ ਆਉਣ, ਜੇ ਕੋਈ ਕਮੀ ਪੇਸ਼ੀ ਲੱਗਦੀ ਅਸੀਂ ਉਹਨਾਂ ਦੇ ਨਾਲ ਲੱਗਾਂਗੇ, ਕਹੀ ਫੜ ਕੇ ਲੱਗਾਂਗੇ, ਆਪਦੇ ਸੋਰਸਿਸ ਤੋਂ ਫੰਡ ਵੀ ਕ੍ਰੀਏਟ ਕਰਾਂਗੇ। ਅਸੀਂ ਇੰਨੇ ਇੰਨੇ ਟੂਰਨਾਮੈਂਟ ਕਰਾਉਣੇ ਆ। ਮੈਂ ਹਾਕੀ ਦਾ ਟੂਰਨਾਮੈਂਟ ਕਰਾਉਣਾ, ਬਾਰਾਂ ਲੱਖ ਰੁਪਈਆ ਲਾਇਆ, ਉਹਦੇ ਵਿੱਚ ਬੱਚਿਆਂ ਨੂੰ ਕਿਤੇ ਨਾ ਕਿਤੇ ਫਾਇਦਾ ਤਾਂ ਹੈਗਾ। ਆਪਾਂ ਇਕੱਲੀਆਂ ਨੈਗੇਟਿਵ ਚੀਜ਼ਾਂ ਨਾ ਦੇਖੀਏ ਸਰਕਾਰ ਦੀਆਂ ਜਾਂ ਸਾਡੇ ਡਿਪਾਰਟਮੈਂਟ ਦੀਆਂ, ਆਪਾਂ ਪੋਜ਼ਿਟਿਵ ਵੀ ਦੇਖੀਏ। ਮੈਂ ਸਿਰਫ ਇਹ ਕਹਿਣਾ, ਸੋ ਸਾਡੀ ਪੂਰੀ ਪੋਜ਼ਿਟਿਵ ਅਪਰੋਚ ਹੈ। ਅਸੀਂ ਕੋਸ਼ਿਸ਼ ਇਹ ਕਰਨ ਲੋਕ ਵੱਧ ਤੋਂ ਵੱਧ ਲੋਕਾਂ ਨੂੰ ਗੇਮਾਂ ਦੇ ਨਾਲ ਜੋੜਨ। ਇਹ ਨਹੀਂ ਵੀ ਜੇ ਘਾਹ ਵਧਿਆ ਤੇ ਅਸੀਂ ਘਾਹ ਦੀ ਫੋਟੋ ਪਾਤੀ।
ਇਹ ਨਾ ਚੀਜ਼ਾਂ ਦੇਖੀਆਂ ਜਾਣ, ਜਿਹੜਾ ਅਸੀਂ ਨਵਾਂ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ, ਕਿਤੇ ਨਾ ਕਿਤੇ ਉਹਦੀ ਫੋਟੋ ਵੀ ਪਾਈ ਜਾਵੇ। ਅਸੀਂ ਇਕੱਲੀ ਕਮੀ ਨਾ ਦੇਖੀਏ, ਅਸੀਂ ਜਿਹੜੀ ਚੀਜ਼ ਡਿਵੈਲਪ ਹੋਈ ਆ ਨਵੀਂ ਜਾਂ ਅਸੀਂ ਕਰ ਰਹੇ ਹਾਂ। ਹੁਣ ਸਟੇਡੀਅਮ ਦੀ ਗੱਲ ਕੀਤੀ, ਦੋ ਪੁਆਇੰਟ ਸਿੰਥੈਟਿਕ ਟਰੈਕ ਦੇ ਲਈ ਸਾਡੇ ਡਿਪਾਰਟਮੈਂਟ ਵੱਲੋਂ ਇਸ ਸਟੇਡੀਅਮ ਨੂੰ ਅਪਗ੍ਰੇਡ ਕਰਨ ਲਈ ਸਿੰਥੈਟਿਕ ਟਰੈਕ ਦਾ ਪ੍ਰਪੋਜ਼ਲ ਐਮਐਲਏ ਸਾਹਿਬ ਨੇ ਖੁਦ ਸੈਕਟਰੀ ਸਾਹਿਬ ਨਾਲ ਗੱਲ ਕੀਤੀ ਵੀ ਅਸੀਂ ਇੱਥੇ ਹੀ ਬਣਾਉਣਾ, ਵੀ ਇੱਥੇ ਸਿੰਥੈਟਿਕ ਟਰੈਕ ਲਾਇਆ ਜਾਵੇ, ਇਹ ਸ਼ਹਿਰ ਦੀ ਲੋੜ ਆ। ਉਸ ਤੋਂ ਇਲਾਵਾ ਜਿਹੜਾ ਹੈਗਾ ਸਪੋਰਟਸ ਨਰਸਰੀਆਂ ਦੇ ਵਿੱਚ ਇਸ ਸਟੇਡੀਅਮ ਨੂੰ ਅਪਗ੍ਰੇਡ ਕਰਨ ਦੇ ਲਈ ਇਹਦੀ ਜੇ ਉਹ ਪ੍ਰਪੋਜ਼ਲ ਲੇਟ ਹੁੰਦਾ, ਇਹਦੇ ਵਿੱਚ ਨਵੀਂ ਕੇਰੀ ਪਾਈ ਜਾਊਗੀ, ਸੀਪੀਆਈ ਦਾ ਕੋਈ ਨਾ ਕੋਈ ਕੰਮ ਹੋਊਗਾ, ਪਲੱਸ ਬੱਚਿਆਂ ਦੇ ਲਈ ਨਵਾਂ ਵਾਟਰ ਕੂਲਰ ਤੇ ਹੋਰ ਨਿੱਕੀ ਮੋਟੀ ਰਿਪੇਅਰ ਵੀ, ਜਿਹਦੇ 'ਚ ਵੀਹ ਲੱਖ ਰੁਪਏ ਤੋਂ ਉੱਤੇ ਪੰਚਾਇਤੀ ਰਾਜ ਡਿਪਾਰਟਮੈਂਟ ਵੱਲੋਂ ਲਾਇਆ ਜਾਣਾ, ਜਿਹਦਾ ਐਸਟੀਮੇਟ ਹੈੱਡ ਆਫਿਸ ਦੇ ਵਿੱਚ ਜਾ ਕੇ ਅਸੀਂ ਲਵਾ ਕੇ ਆਏ। ਸੋ ਕੁਛ ਨਾ ਕੁਛ ਦੇਖੋ ਕੰਮ ਤਾਂ ਚੱਲ ਰਿਹਾ, ਦੇਖੋ ਇਹ ਨਹੀਂ ਕਿਹਾ ਜਾ ਸਕਦਾ ਕੰਮ ਨਹੀਂ ਹੁੰਦਾ, ਪਰ ਸਟਾਫ ਦੀ ਕਮੀ ਕਰਕੇ ਕਈ ਵਾਰੀ ਚੀਜ਼ਾਂ ਵੀ ਖਰਾਬ ਹੁੰਦੀਆਂ, ਕੰਮ ਲੇਟ ਵੀ ਹੁੰਦਾ, ਉਹ ਇੱਕ ਜੈਨੂਇਨ ਪ੍ਰੋਬਲਮ ਹੈ, ਪਰ ਇਹ ਨਹੀਂ ਹੋ ਸਕਦਾ ਵੀ ਅਸੀਂ ਕੰਮ ਕਰੀਏ ਨਾ।
ਪੰਜਾਬ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਵੱਡੀ ਪੱਧਰ ਤੇ ਖੇਡ ਗੇਮ ਦਾ ਐਲਾਨ ਕੀਤਾ ਗਿਆ।
ਹੂੰ
ਫਰੀਦਕੋਟ ਜ਼ਿਲ੍ਹੇ ਨੂੰ ਕਿੰਨੇ ਕੁ ਮਿਲਦੇ ਆ, ਇਹ ਦੱਸੋ।
ਸਰ ਦੇਖੋ, ਪਹਿਲਾਂ ਜਿਹੜਾ ਸਪੋਰਟਸ ਨਰਸਰੀ ਦਾ ਪ੍ਰੋਜੈਕਟ ਸੀਗਾ, ਉਹਦੇ ਵਿੱਚ ਫੇਸ ਵਾਈਜ਼ ਉਹਨਾਂ ਨੇ ਹਰੇਕ ਪਿੰਡ ਦੇ, ਹਰੇਕ ਸ਼ਹਿਰ ਦੇ ਦਸ ਦਸ ਪਿੰਡਾਂ ਨੂੰ ਸ਼ਾਮਲ ਕੀਤਾ ਸੀ। ਹੁਣ ਫਸਟ ਫੇਜ਼ ਦੇ ਵਿੱਚ ਆਪਣੇ ਅੱਠ ਪਿੰਡ ਦਾ ਦੇ ਵਿੱਚ ਸਪੋਰਟਸ ਨਰਸਰੀ ਜਿਹੜਾ ਹੈਗਾ ਇਨਕਲੂਡ ਕੀਤੀ ਗਈ ਹੈ। ਉਸ ਤੋਂ ਬਾਅਦ ਸੈਕੰਡ ਫੇਜ਼ ਦੇ ਪਿੰਡਾਂ ਦੀ ਵੀ ਲਿਸਟ ਜਾ ਚੁੱਕੀ ਹੈ। ਪਰ ਹੁਣ ਸਰਕਾਰ ਉਹਦੇ ਵਿੱਚ ਇੱਕ ਬੜਾ ਵੱਡਾ ਚੇਂਜ ਕਰਕੇ ਕਹਿ ਰਹੀ ਵੀ ਅਸੀਂ ਹਰੇਕ ਪਿੰਡ ਦੇ ਵਿੱਚ ਇੱਕ ਪਲੇਗਰਾਊਂਡ ਬਣਾਉਣਾ। ਉਹਦੇ 'ਚ ਫਸਟ ਫੇਜ਼ 'ਚ ਕਿੰਨੇ ਬਣਦੇ, ਸੈਕੰਡ 'ਚ ਕਿੰਨੇ ਬਣਦੇ, ਉਹ ਸਟੈਪ ਬਾਈ ਸਟੈਪ ਕੰਮ ਹੋਊਗਾ। ਹੁਣ ਤੁਸੀਂ ਅਸੀਂ ਫਸਟ ਫੇਜ਼ ਦੇ ਵਿੱਚ ਨਹਿਰੂ ਸਟੇਡੀਅਮ ਦਾ ਜਿਹੜਾ ਹੈਗਾ ਪ੍ਰਪੋਜ਼ਲ ਪਾ ਕੇ ਭੇਜਿਆ ਸੀ, ਬੈਡਮਿੰਟਨ ਹਾਲ ਦਾ ਭੇਜਿਆ ਸੀ। ਆਹ ਬੈਡਮਿੰਟਨ ਦੇ ਕੋਚ ਸਾਹਿਬ ਬੈਠੇ ਜਿਹੜੇ ਨਵੇਂ ਆਏ ਆ, ਜਿਹੜੀ ਬੜੀ ਲੰਬੇ ਸਮੇਂ ਤੋਂ ਪ੍ਰੋਬਲਮ ਸੀਗੀ, ਇਹਨਾਂ ਨੇ ਸਪੋਰਟਸ ਨਰਸਰੀ ਦੇ ਵਿੱਚ ਜੁਆਇਨ ਕੀਤਾ, ਉਹ ਸਪੋਰਟਸ ਨਰਸਰੀ ਸਕੀਮ 'ਚ ਹੀ ਆਏ ਆ। ਬੈਡਮਿੰਟਨ ਹਾਲ ਦਾ ਪਾ ਕੇ ਭੇਜਿਆ ਸੀ, ਬੈਡਮਿੰਟਨ ਹਾਲ ਦੇ ਦੇ ਵਿੱਚ ਇਹਨਾਂ ਨੇ ਜੁਆਇਨ ਕੀਤਾ। ਐਥਲੈਟਿਕ ਦਾ ਪਾ ਕੇ ਭੇਜਿਆ, ਮੈਡਮ ਪੂਜਾ ਨੇ ਜੁਆਇਨ ਕੀਤਾ। ਗੋਲੇ ਵਾਲੇ ਬੈਡਮਿੰਟਨ ਕਬੱਡੀ ਦੀ ਸਪੋਰਟਸ ਨਰਸਰੀ ਦਾ ਭੇਜਿਆ, ਉੱਥੇ ਕੋਚ ਨੇ ਜੁਆਇਨ ਕਰ ਲਿਆ। ਚੱਕ ਕਲਿਆਣ ਵਾਲੀਬਾਲ ਦਾ ਉੱਥੇ ਜੁਆਇਨ ਕਰ ਲਿਆ। ਸਪੋਰਟਸ ਨਰਸਰੀ ਦੇ ਵਿੱਚ ਇੱਕ ਮਾਸਟਰ ਪਲਾਨ ਹੁੰਦਾ ਬਣਾਇਆ ਗਿਆ, ਉਹ ਹਰੀਨੋ ਦਾ ਜਿਹੜਾ ਕੋਚਿੰਗ ਸੈਂਟਰ ਆਪਣਾ, ਉਹ ਉਹਦੀ ਅਪਗ੍ਰੇਡੇਸ਼ਨ ਲਈ ਹਰੀਨੋ ਨੂੰ ਉਹਦੇ ਵਿੱਚ ਸ਼ਾਮਲ ਕੀਤਾ ਗਿਆ।
ਜਿਹੜਾ ਸਾਦਿਕ ਏਰੀਏ ਦੇ ਵਿੱਚ ਸਪੋਰਟਸ ਸਕੂਲ ਦਾ ਨੀਂਹ ਪੱਥਰ ਰੱਖਿਆ ਜਾਣਾ, ਉਹ ਕਦੋਂ
ਹਾਂਜੀ, ਘੁੱਦੇ ਦਾ ਉਹ ਸ਼ੁਰੂ ਹੋ ਚੁੱਕਾ, ਉਹਦਾ ਕੰਮ ਪੀ ਡਬਲਿਊ ਡੀ ਦੇਖ ਰਹੀ ਹੈ। ਉਹਦੇ ਵਿੱਚ ਦੋ ਕਰੋੜ ਸੋਲਾਂ ਲੱਖ ਰੁਪਏ ਦੇ ਨਾਲ ਫਸਟ ਫੇਜ਼ ਦੇ ਵਿੱਚ ਉਹ ਜਿਹੜਾ ਕੰਮ ਸ਼ੁਰੂ ਹੋ ਗਿਆ, ਪੀ ਡਬਲਿਊ ਡੀ ਉਹਨੂੰ ਜਿਹੜਾ ਹੈਗਾ ਉਹਨਾਂ ਨੇ ਸ਼ੁਰੂ ਕਰਤਾ।
ਕਦੋਂ ਕੁ ਤੱਕ?
ਉਹਨਾਂ ਦਾ ਉਹੀ ਸੀ ਐਮ ਸਾਹਿਬ ਨੇ ਉਹਦਾ ਉਦਘਾਟਨ ਕਰਨਾ ਸੀ।
ਠੀਕ।